ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Rang Punjab De channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਚੁੰਨੀ ਤੇ ਜਿਹੜੀ ਗੁੰਮ ਲੈਸ ਲੱਗਦੀ ਹੈ, ਤੁਹਾਨੂੰ ਉਹ ਲਾਉਣੀ ਦੱਸਾਂਗੇ ਬਿਲਕੁਲ ਆਸਾਨ ਤਰੀਕੇ ਦੇ ਨਾਲ। ਇਸ ਤਰ੍ਹਾਂ ਆਪਣੀ ਜਿਹੜੀ ਚੁੰਨੀ ਹੈ, ਚੁੰਨੀ ਤੁਸੀਂ ਸਿੱਧੀ ਰੱਖਣੀ ਆ। ਅਗਰ ਚੁੰਨੀ ਦਾ ਸਿੱਧ ਪੁੱਠ ਨਹੀਂ ਹੈਗੀ, ਫਿਰ ਤੁਸੀਂ ਜਿਵੇਂ ਮਰਜ਼ੀ ਰੱਖ ਸਕਦੇ ਹੋ, ਲੇਕਿਨ ਜੇ ਦੁਪੱਟੇ ਦੀ ਸਿੱਧ ਪੁੱਠ ਹੈ ਤਾਂ ਜਿਹੜਾ ਦੁਪੱਟਾ ਹੈ ਤੁਸੀਂ ਉਹ ਸਿੱਧਾ ਰੱਖਣਾ ਹੈ ਤੇ ਉਹਦੇ ਉੱਤੇ ਜਿਹੜੀ ਆਪਣੀ ਇਹ ਲੇਸ ਹੈ, ਇਹਨੂੰ ਆਪਾਂ ਨੇ ਪੁੱਠਾ ਰੱਖਣਾ ਹੈਗਾ। ਇਹ ਗੱਲ ਜ਼ਰੂਰ ਧਿਆਨ ਰੱਖਿਓ। ਇੱਕ ਜੇਕਰ ਤੁਹਾਡੀ ਚੁੰਨੀ ਦੇ ਉਰੇ ਕਾਨ ਹੈ, ਉਹ ਤੁਸੀਂ ਲੈਸ ਲਾਉਣ ਤੋਂ ਪਹਿਲਾਂ ਜਿਹੜਾ ਕਾਨ ਹੈ ਉਹ ਜ਼ਰੂਰ ਕੱਢ ਲਿਓ, ਕਿਉਂਕਿ ਜਦੋਂ ਆਪਾਂ ਲੈਸ ਲਾ ਦਿੰਦੇ ਹਾਂ ਫਿਰ ਚੁੰਨੀ ਨਾ ਟੇਢੀ ਜਾਂਦੀ ਹੈ ਜੀ। ਆਪਦਾ ਕਾਨ ਕੱਢ ਕੇ ਚੁੰਨੀ ਦਾ ਜਿਹੜਾ ਪਾਸਾ ਸਿੱਧਾ ਰੱਖਣਾ ਹੈ, ਲੈਸ ਹੈ ਜਿਹੜੀ ਉਹ ਪੁੱਠੀ ਰੱਖਣੀ ਹੈ। ਜੇਕਰ ਕਿਸੇ ਦੀ ਚੁੰਨੀ ਦਾ ਪਣਾ ਵੱਡਾ ਹੈ ਤਾਂ ਆਪਾਂ ਜਿਹੜੀ ਆਪਣੀ ਇਹ ਕੰਨੀ ਵਾਲੀ ਇਹ ਚੀਜ਼ ਹੈ, ਇਹਨੂੰ ਆਪਾਂ ਇਸ ਤਰ੍ਹਾਂ ਡਬਲ ਫੋਲਡ ਕਰਕੇ ਲਾ ਸਕਦੇ ਹਾਂ ਇਸ ਤਰ੍ਹਾਂ। ਲੇਕਿਨ ਜੇਕਰ ਆਪਣੀ ਚੁੰਨੀ ਦਾ ਤੁਸੀਂ ਪਣਾ ਓਡਾ ਹੀ ਰੱਖਣਾ ਚਾਹੁੰਦੇ ਹੋ, ਫਿਰ ਇੱਧਰ ਕੰਨੀ ਹੁੰਦੀ ਹੈ, ਕੋਈ ਚੱਕਰ ਵਾਲੀ ਗੱਲ ਨਹੀਂ, ਤੁਸੀਂ ਇਹਨੂੰ ਇਸ ਤਰ੍ਹਾਂ ਜਿਹੜੀ ਕੰਨੀ ਨੂੰ ਇਸ ਤਰ੍ਹਾਂ ਵੀ ਲਗਾ ਸਕਦੇ ਹੋ। ਹੁਣ ਜਦੋਂ ਆਪਾਂ ਇਹ ਉਰੋਂ ਸਟਾਰਟ ਕਰਨੀ ਹੈ ਜੀ, ਇੱਥੇ ਕੋਈ ਜਿਹੜੀ ਲੇਸ ਹੈ ਉਹ ਵੱਧ ਨਹੀਂ ਰੱਖਣੀ, ਆਪਾਂ ਨੇ ਬਿਲਕੁਲ ਪੂਰੀ ਪੂਰੀ ਲੇਸ ਰੱਖਣੀ ਹੈ। ਇਸ ਤਰ੍ਹਾਂ ਆਪਾਂ ਨੇ ਲੈਸ ਰੱਖ ਕੇ ਜਿਹੜੀ ਆਪਣੀ ਕੰਨੀ ਹੈ, ਇਹਨੂੰ ਇਸ ਤਰ੍ਹਾਂ ਆਪਾਂ ਜਿਹੜੀ ਲੈਸ ਦੇ ਉੱਪਰ ਰੱਖ ਕੇ ਉਰੋਂ ਆਪਾਂ ਸਿਲਾਈ ਸਟਾਰਟ ਕਰਾਂਗੇ। ਇਸ ਤਰ੍ਹਾਂ ਆਪਾਂ ਇਹਦੀ ਸਿਲਾਈ ਸਟਾਰਟ ਕਰਾਂਗੇ। ਜਿਹੜਾ ਤੁਸੀਂ ਆਹ ਕੱਪੜਾ ਹੈ, ਇਹ ਘੱਟੋ ਘੱਟ ਅੱਧਾ ਇੰਚ ਜ਼ਰੂਰ ਮੋੜਿਓ। ਜੇਕਰ ਤੁਸੀਂ ਜ਼ਿਆਦਾ ਬਰੀਕ ਮੋੜੋਗੇ, ਫਿਰ ਨਾ ਇਹ ਜਿਹੜੀ ਆਪਣੀ ਇੱਥੇ ਲੇਸ ਹੈ, ਜਦੋਂ ਆਪਾਂ ਕਾਰਨਰ ਮੋੜਦੇ ਹਾਂ, ਫਿਰ ਉੱਥੇ ਨਾ ਇਹ ਇਕੱਠੀ ਜਿਹੀ ਹੋ ਜਾਂਦੀ ਹੈ, ਗੱਠ ਜਿਹੀ ਬਣ ਜਾਂਦੀ ਹੈ ਥੋੜ੍ਹੀ ਜਿਹੀ। ਜੇ ਤੁਸੀਂ ਇਹਨੂੰ ਇਸ ਤਰ੍ਹਾਂ ਅੱਧਾ ਕੁ ਇੰਚ ਇਸ ਤਰ੍ਹਾਂ ਇਹਦੇ ਨਾਲ ਕਵਰ ਕਰਿਓ ਤਾਂ ਆਪਣਾ ਜਿਹੜਾ ਕਾਰਨਰ ਆ ਉਹ ਵੀ ਸਹੀ ਬਣੂਗਾ। ਬਸ ਇਸ ਤਰ੍ਹਾਂ ਆਪਾਂ ਨੇ ਇਹ ਜਿਹੜੀ ਲੇਸ ਹੈ ਇਹ ਲਗਾਉਣੀ ਹੈ। ਆ ਦੇਖੋ, ਇਸ ਤਰ੍ਹਾਂ ਇਹ ਲੈਸ ਇਸ ਤਰ੍ਹਾਂ ਹੀ ਮੈਂ ਸਾਰੀ ਕੰਨੀ ਤੇ ਲਾ ਕੇ ਫਿਰ ਜਦੋਂ ਮੈਂ ਕਾਰਨਰ ਬਣਾਊਂ, ਤੁਹਾਨੂੰ ਮੈਂ ਫੇਰ ਦੱਸੂੰਗੀ। ਆਪਾਂ ਲੈਸ ਹੈ ਜੀ ਇਹ ਜਿਹੜੀ ਕੰਨੀ ਦੀ ਸਾਰੀ ਲਾ ਲਿਆਂਦੀ। ਆ ਦੇਖੋ, ਇੱਕ ਇਹ ਆਪਾਂ ਲੈਸ ਲਾਉਣ ਲੱਗੇ ਜ਼ਰੂਰ ਧਿਆਨ ਰੱਖਣਾ ਹੈਗਾ, ਜਿਹੜਾ ਆਪਣਾ ਮਸ਼ੀਨ ਦਾ ਬਖਾ ਹੈਗਾ ਉਹ ਤੁਸੀਂ ਵੱਡੇ ਬਖੇ ਤੋਂ ਵੀ ਥੋੜ੍ਹਾ ਜਿਹਾ ਘੱਟ ਕਰ ਲਿਓ। ਜਿਵੇਂ ਮੇਰੀ ਆ ਨਾਰਮਲ ਮਸ਼ੀਨ ਹੈ ਜਿਹੜੀ, ਇਹਦਾ ਵੱਡਾ ਬਖਾ ਫੁੱਲ 5 ਤੇ ਹੁੰਦਾ, ਤਾਂ ਮੈਂ ਇਹ 4 ਨੰਬਰ ਤੇ ਜਿਹੜਾ ਬਖਾ ਹੈਗਾ ਆਪਣਾ, ਇਹ 4 ਨੰਬਰ ਤੇ ਕਰਕੇ ਫੇਰ ਇਹ ਲੇਸ ਲਾ ਰਹੀ ਹਾਂ, ਕਿਉਂਕਿ ਕਈ ਵਾਰ ਆਪਣੀ ਹੈ ਨਾ ਚੁੰਨੀ ਵਧੀਆ ਪਈ ਹੁੰਦੀ ਹੈ, ਆਪਾਂ ਇਹ ਲੇਸ ਉਧੇੜ ਕੇ ਆਪਾਂ ਕਿਸੇ ਹੋਰ ਚੁੰਨੀ ਨਾਲ ਡਾਈ ਕਰਾ ਸਕਦੇ ਹਾਂ। ਲੇਕਿਨ ਜਦੋਂ ਆਪਣਾ ਬਰੀਕ ਬਖਾ ਲਾਇਆ ਹੁੰਦਾ ਦੁਪੱਟੇ ਤੇ, ਫਿਰ ਉਧੇੜਨ ਦੇ ਵਿੱਚ ਬਹੁਤ ਮੁਸ਼ਕਲ ਆਉਂਦੀ ਹੈ ਜੀ। ਇਹ ਆਪਾਂ ਇਹ ਨਾ ਅੱਗੇ ਨੂੰ ਵੀ ਦੁਪੱਟਾ ਜਿਹੜਾ ਕਿਸੇ ਹੋਰ ਸੂਟ ਨਾਲ ਡਾਈ ਕਰਵਾਉਣਾ ਹੋਵੇ ਤਾਂ ਆਪਾਂ ਲੇਸ ਹੈ ਜਿਹੜੀ ਉਹ ਆਸਾਨੀ ਨਾਲ ਲਾ ਸਕਦੇ ਹਾਂ।
ਆ ਇਸ ਤਰ੍ਹਾਂ ਆ ਦੇਖੋ, ਜਦੋਂ ਆਪਾਂ ਇੱਥੇ ਕਾਰਨਰ ਤੇ ਆਪਾਂ ਨੇ ਉਰੇ ਤੱਕ ਲੈਸ ਲਾਉਣੀ ਹੈ ਇਹ। ਆ ਦੇਖੋ, ਆਪਾਂ ਉਰੋਂ ਜਿਹੜਾ ਇਹ ਲੜ ਹੈ, ਇਹਨੂੰ ਆਪਾਂ ਵਿੱਚ ਮੋੜ ਕੇ ਲਾਵਾਂਗੇ, ਤਾਂ ਕਿ ਆਪਾਂ ਉਰੋਂ 2 ਇੰਚ ਕੱਪੜਾ ਰਹਿੰਦੇ ਆਪਾਂ ਨੇ ਜਿਹੜੀ ਆਪਣੀ ਲੇਸ ਹੈ ਇਹ ਓਨੇ ਕੱਪੜੇ ਤੱਕ ਲਾਉਣੀ ਹੈ। 2 ਇੰਚ ਜਦੋਂ ਆਪਣੀ ਇਹ ਰਹਿ ਜੇ ਤਾਂ ਆਪਾਂ ਇਹਨੂੰ ਜਿਹੜੀ ਹੈ ਬੰਦ ਕਰ ਦਾਂਗੇ। ਫਿਰ ਇਸ ਤਰ੍ਹਾਂ ਆਪਾਂ ਇਹਨੂੰ ਘੁਮਾ ਕੇ ਜਿਹੜੀ ਮਸ਼ੀਨ ਹੈ, ਇਹਨੂੰ ਇਸ ਤਰ੍ਹਾਂ ਆਪਾਂ ਕੱਢ ਲਾਂਗੇ। ਕੱਢ ਕੇ ਮਸ਼ੀਨ ਇਹਦੇ ਵਿੱਚੋਂ ਧਾਗਾ ਨਹੀਂ ਤੁਸੀਂ ਇਹ ਤੋੜਨਾ। ਇਹਨੂੰ ਇਸ ਤਰ੍ਹਾਂ ਆਪਾਂ ਲੈਸ ਨੂੰ ਇਸ ਤਰ੍ਹਾਂ ਮੋੜਨਾ ਹੈ। ਆ ਦੇਖੋ, ਇਸ ਤਰ੍ਹਾਂ ਆਪਾਂ ਨੇ ਇਸ ਤਰ੍ਹਾਂ ਬਿਲਕੁਲ ਜਿੰਨਾ ਆਪਾਂ ਨੇ ਕੱਪੜਾ ਛੱਡਿਆ ਉਹਦੀ ਸੇਧ 'ਚ ਇਸ ਤਰ੍ਹਾਂ ਕਰਨਾ ਹੈ। ਫਿਰ ਜਿਹੜਾ ਆਪਣਾ ਇੱਧਰਲਾ ਕੱਪੜਾ ਹੈਗਾ, ਇਹਨੂੰ ਆਪਾਂ ਨੇ ਡਬਲ ਫੋਲਡ ਕਰਨਾ ਹੈ। ਇੱਕ ਵਾਰ ਇਸ ਤਰ੍ਹਾਂ ਮੋੜਨਾ ਹੈ ਤੇ ਇੱਕ ਵਾਰ ਆਪਾਂ ਨੇ ਇਹਨੂੰ ਇਸ ਤਰ੍ਹਾਂ ਮੋੜਨਾ ਹੈ। ਆ ਦੇਖੋ, ਤੁਸੀਂ ਕਾਰਨਰ ਹੈ ਜਿਹੜਾ ਇਹ ਧਿਆਨ ਨਾਲ ਦੇਖੋ, ਕਿਉਂਕਿ ਆਪਣਾ ਕਈ ਵਾਰ ਨਾ ਕਾਰਨਰ ਹੈ ਜਿਹੜਾ ਉਹ ਨਹੀਂ ਵਧੀਆ ਬਣਦਾ। ਇਸ ਤਰ੍ਹਾਂ ਆਪਾਂ ਇਹਨੂੰ ਉਰੋਂ ਆਪਾਂ ਇਹਨੂੰ ਸਟਾਰਟ ਕਰਾਂਗੇ। ਸਟਾਰਟ ਕਰਕੇ ਇਹ ਜਿਹੜਾ ਲੜ ਹੈ ਜੀ, ਇੱਥੇ ਆਪਾਂ ਡਬਲ ਫੋਲਡਿੰਗ ਕਰਾਂਗੇ, ਕਿਉਂਕਿ ਉਹ ਕੰਨੀ ਸੀ, ਉਹ ਆਪਾਂ ਨੇ ਇਸ ਤਰ੍ਹਾਂ ਹੀ ਲਗਾਤੀ। ਆ ਦੇਖੋ ਜੀ ਤੁਸੀਂ, ਇਸ ਤਰ੍ਹਾਂ ਜਿਹੜਾ ਆਪਣਾ ਇਹ ਕਾਰਨਰ ਆਪਾਂ ਨੇ ਮੋੜ ਲਿਆ। ਇਹਨੂੰ ਜਦੋਂ ਆਪਾਂ ਇਸ ਤਰ੍ਹਾਂ ਡਬਲ ਸਿਲਾਈ ਲਾਵਾਂਗੇ, ਇਸ ਤਰ੍ਹਾਂ ਮੋੜ ਕੇ ਜਿਹੜਾ ਆਪਣਾ ਇਹ ਕਾਰਨਰ ਹੈ ਬਿਲਕੁਲ ਫਿਨਿਸ਼ਿੰਗ ਨਾਲ ਬਣੂਗਾ। ਮੈਂ ਤੁਹਾਨੂੰ ਇਹਦੀ ਇਹ ਜਿਹੜੀ ਪੱਲੇ ਦੀ ਲੈਸ ਲਾ ਕੇ ਫਿਰ ਮੈਂ ਤੁਹਾਨੂੰ ਜਿਹੜਾ ਦੂਸਰਾ ਕਾਰਨਰ ਹੈ ਇੱਕ ਵਾਰ ਉਹਦੇ ਉੱਤੇ ਫਿਰ ਦੁਬਾਰਾ ਦੱਸਾਂਗੀ, ਕਿਉਂਕਿ ਫਿਰ ਤੁਹਾਨੂੰ ਸਮਾਰ ਕੇ ਜਿਹੜਾ ਪਤਾ ਲੱਗ ਜੇ, ਕਿਉਂਕਿ ਜ਼ਿਆਦਾਤਰ ਭੈਣਾਂ ਨੂੰ ਇਹ ਕਾਰਨਰ ਬਣਾਉਣ ਦੇ ਵਿੱਚ ਹੀ ਦਿੱਕਤ ਆਉਂਦੀ ਹੈਗੀ। ਮੈਂ ਜਿਹੜੀ ਪੱਲੇ ਦੀ ਲੈਸ ਹੈ ਇਹ ਲਾ ਲਾਂ, ਫਿਰ ਮੈਂ ਤੁਹਾਨੂੰ ਜਿਹੜਾ ਇਹਦਾ ਕਾਰਨਰ ਹੈਗਾ ਉਹ ਦੁਬਾਰਾ ਬਣਾਉਣਾ ਦੱਸੂਗੀ। ਇਸ ਤਰ੍ਹਾਂ ਆਪਾਂ ਲੜ ਦੀ ਜਿਹੜੀ ਲੇਸ ਹੈ ਇਹ ਪੂਰੀ ਕਰ ਲਈ। ਇਹ ਆਪਾਂ ਪਹਿਲਾਂ ਜਦੋਂ ਦਾ ਕੰਨੀ ਤੋਂ ਲੈਸ ਲਾ ਕੇ ਆਏ ਸੀ, ਉਦੋਂ ਤਾਂ ਆਪਾਂ 2 ਇੰਚ ਕੱਪੜਾ ਛੱਡਿਆ ਸੀਗਾ, ਉੱਥੋਂ ਕਾਰਨਰ ਮੋੜਿਆ ਸੀ। ਲੇਕਿਨ ਇਹ ਆਪਾਂ ਕੰਨੀ ਹੈਗੀ, ਆਪਾਂ ਨੇ ਸਿੰਗਲ ਹੀ ਇਹਨੂੰ ਇਸ ਤਰ੍ਹਾਂ ਫੋਲਡ ਕਰਨਾ ਹੈ। ਇਹ ਤੁਸੀਂ ਸਿਰਫ 1 ਇੰਚ ਕੱਪੜਾ ਰਹਿੰਦੇ ਜਿਹੜੀ ਇਹ ਲੈਸ ਹੈ ਇਹਦਾ ਕਾਰਨਰ ਬਣਾਉਣਾ ਹੈਗਾ।
ਆ ਦੇਖੋ, ਇਸ ਤਰ੍ਹਾਂ ਸਿਰਫ ਆਪਣਾ ਜਿਹੜਾ ਇਹ 1 ਇੰਚ ਕੱਪੜਾ ਛੱਡ ਕੇ ਆਪਾਂ ਲੈਸ ਨੂੰ ਇਸ ਤਰ੍ਹਾਂ ਘੁਮਾਉਣਾ ਹੈ। ਆਪਾਂ ਇਹਨੂੰ ਮਸ਼ੀਨ ਨੂੰ ਹੈ ਜਿਹੜਾ ਇਹਦਾ ਧਾਗਾ ਸੂਈ ਉੱਪਰ ਕਰਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਇਹਦਾ ਕਾਰਨਰ ਬਣਾਉਣਾ। ਆ ਦੇਖੋ, ਬਸ ਇਹਦਾ ਆਪਾਂ ਨੇ ਸਿਰਫ ਸਿੰਗਲ ਫੋਲਡ ਕਰਨੀ ਹੈ ਕੰਨੀ, ਕਿਉਂਕਿ ਮੈਂ ਵਿੱਚ ਨਹੀਂ ਦਿੱਤੀ ਇਹ ਕੰਨੀ, ਮੈਂ ਡਬਲ ਫੋਲਡਿੰਗ ਨਹੀਂ ਕਰੀ। ਆ ਦੇਖੋ, ਇਸ ਤਰ੍ਹਾਂ ਆਪਾਂ ਲੈਸ ਨੂੰ ਮੋੜ ਲਿਆ ਤੇ ਇਹਨੂੰ ਆਪਾਂ ਇਸ ਤਰ੍ਹਾਂ ਦੇਖੋ, ਇਹ ਇੱਥੋਂ ਆਪਾਂ ਨੇ ਦੁਬਾਰਾ ਸਟਾਰਟ ਕਰਨੀ ਹੈ। ਧਾਗਾ ਆਪਾਂ ਬਿਲਕੁਲ ਨਹੀਂ ਤੋੜਨਾ ਹੈਗਾ ਮਸ਼ੀਨ ਦਾ। ਇਸ ਤਰ੍ਹਾਂ ਆਪਾਂ ਦੁਬਾਰਾ ਜਿਹੜੀ ਲੇਸ ਹੈ ਇਹ ਸਟਾਰਟ ਕਰਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਜਦੋਂ ਆਪਾਂ ਇਹਨੂੰ ਇਸ ਤਰ੍ਹਾਂ ਫੇਰ ਫੋਲਡ ਕਰਾਂਗੇ, ਆਪਣਾ ਕਾਰਨਰ ਇਸ ਤਰ੍ਹਾਂ ਵਾ। ਇਸ ਤਰ੍ਹਾਂ ਆਪਾਂ ਨੇ ਜਿਹੜੀ ਲੈਸ ਹੈ ਇਹ ਲਾਉਣੀ ਹੈ। ਹੁਣ ਮੈਂ ਸਾਰੀ ਲੈਸ ਲਾ ਕੇ ਚੁੰਨੀ ਤੇ ਇਹਨੂੰ ਕਵਰ ਕਰਕੇ ਜਦੋਂ ਮੈਂ ਦੁਬਾਰਾ ਸਿਲਾਈ ਲਾਉਣੀ ਹੈ, ਫਿਰ ਮੈਂ ਤੁਹਾਨੂੰ ਦੱਸਦੀ ਹਾਂ। ਆਪਣੀ ਲੈਸ ਹੈ ਜੀ ਜਿਹੜੀ, ਇਹ ਸਾਰੀ ਚੁੰਨੀ ਤੇ ਆਪਾਂ ਲਾ ਲਿਆਂਦੀ। ਆ ਦੇਖੋ, ਆਪਾਂ ਹੁਣ ਉਰੇ ਨੇੜੇ ਆ ਗਏ। ਇੱਥੋਂ ਆਪਾਂ ਨੇ ਸਟਾਰਟ ਕੀਤੀ ਸੀ ਲੈਸ, ਹੁਣ ਆਪਾਂ ਉਰੇ ਆ ਗਏ। ਹੁਣ ਜਿਹੜੀ ਤੁਸੀਂ ਇਹ ਲੈਸ ਹੈ, ਇਹ ਤੁਸੀਂ ਇੱਥੇ ਧੁਰ ਤੱਕ ਨਹੀਂ ਲਾਉਣੀ ਜੀ। ਇਹ ਜਿਹੜੀ ਲੈਸ ਹੈ, ਤੁਸੀਂ ਜਿੱਥੇ ਤੱਕ ਆਪਣੀ ਆ ਸਿਲਾਈ ਲੱਗੀ ਹੋਈ ਹੈ, ਇਹ ਉੱਥੇ ਤੱਕ ਇਹ ਕਟਿੰਗ ਕਰਨੀ ਹੈ। ਮੈਂ ਤੁਹਾਨੂੰ ਦੱਸਦੀ ਹਾਂ ਇਹ। ਆਹ ਦੇਖੋ ਜੀ, ਹੁਣ ਆਪਣੀ ਉਰੇ ਤੱਕ ਲੈਸ ਆਉਂਦੀ ਹੈ। ਇਹ ਆਪਾਂ ਸਿਰਫ ਇਹ ਲੈਸ ਦੀ ਜਿਹੜੀ ਆਹ ਕੰਨੀ ਦੀ ਸਿਲਾਈ ਹੈ, ਇਹਦੇ ਤੱਕ ਆਪਾਂ ਨੇ ਜਿਹੜੀ ਲੈਸ ਮਿਣ ਕੇ ਕਟਿੰਗ ਕਰ ਦੇਣੀ ਹੈ। ਆਹ ਦੇਖੋ, ਆਪਾਂ ਨੇ ਲੈਸ ਸਿਰਫ ਉਰੇ ਤੱਕ ਲਾਉਣੀ ਹੈ, ਧੁਰ ਤੱਕ ਨਹੀਂ ਲਾਉਣੀ। ਇਸ ਤਰ੍ਹਾਂ ਇਹਨੂੰ ਜਿਸ ਤਰ੍ਹਾਂ ਆਪਾਂ ਫੋਲਡ ਕਰਕੇ ਲਾ ਕੇ ਆਏ ਹਾਂ ਲੈਸ, ਇਹਦੇ ਵਿੱਚ ਇਸ ਤਰ੍ਹਾਂ ਹੀ ਲੈਸ ਦੇ ਕੇ ਆਪਾਂ ਇਹਦੀ ਸਿਲਾਈ ਹੈ ਜਿਹੜੀ ਉਹ ਖਤਮ ਕਰ ਦਾਂਗੇ। ਆ ਦੇਖੋ, ਇਹ ਉਰੇ ਤੱਕ।
ਆਪਾਂ ਲੈਸ ਸਿਰਫ ਉਰੇ ਤੱਕ ਹੀ ਕਟਿੰਗ ਕਰੀ ਤੀ। ਆਪਣੀ ਜਿਹੜੀ ਇਹ ਲੈਸ ਹੈ ਇਸ ਤਰ੍ਹਾਂ ਇਹ ਆ ਗਈ। ਹੁਣ ਆਪਾਂ ਜਦੋਂ ਉਰੋਂ ਸਟਾਰਟ ਕਰਕੇ ਉਰੇ ਆ ਕੇ ਹੀ ਮਸ਼ੀਨ ਦੇ ਵਿੱਚੋਂ ਜਿਹੜਾ ਦੁਪੱਟਾ ਆਪਾਂ ਨੇ ਇਹ ਬਾਹਰ ਕੱਢਿਆ, ਕਿਸੇ ਕਾਰਨਰ ਤੇ ਆਪਾਂ ਧਾਗਾ ਜਿਹੜਾ ਉਹ ਤੋੜਿਆ ਨਹੀਂ ਹੈਗਾ। ਹੁਣ ਆਪਾਂ ਇਹਨੂੰ ਬਾਹਰ ਕੱਢ ਕੇ ਹੁਣ ਆਪਾਂ ਇਸ ਤਰ੍ਹਾਂ ਇਹਨੂੰ ਫੋਲਡ ਕਰਕੇ ਜਿਹੜੀ ਇਹਦੀ ਡਬਲ ਸਿਲਾਈ ਹੈ, ਪਹਿਲਾਂ ਆਪਾਂ ਇਹਨੂੰ ਇਸ ਤਰ੍ਹਾਂ ਇਹਨੂੰ ਫੋਲਡ ਕਰ ਲਾਂਗੇ, ਫਿਰ ਇਹਦੇ ਉੱਪਰ ਦੀ ਆਪਾਂ ਇਸ ਨੂੰ ਫੋਲਡ ਕਰਕੇ ਜਿਹੜੀ ਆਪਣੀ ਸਿਲਾਈ ਹੈ ਆਪਾਂ ਉਹ ਲਗਾਵਾਂਗੇ। ਆ ਦੇਖੋ, ਇਸ ਤਰ੍ਹਾਂ ਇਹ ਬਿਲਕੁਲ ਵੀ ਇਹਦੇ ਕਾਰਨਰਾਂ ਤੋਂ ਪਤਾ ਵੀ ਨਹੀਂ ਚੱਲਦਾ ਵੀ ਕਿੱਥੋਂ ਲੈਸ ਸਟਾਰਟ ਕੀਤੀ ਤੀ ਤੇ ਕਿੱਥੇ ਇਹ ਜਿਹੜੀ ਲੈਸ ਹੈ ਇਹ ਖਤਮ ਕਰੀ ਆ। ਹੁਣ ਆਪਾਂ ਤੁਹਾਨੂੰ ਇਹਦੀ ਜਿਹੜੀ ਇਹ ਦੂਸਰੀ ਸਿਲਾਈ ਹੈ, ਜਿਹਦੇ ਵਿੱਚ ਇਹ ਸਾਰੀ ਲੈਸ ਹੈ ਜਿਹੜੀ ਕੰਪਲੀਟ ਹੋ ਜੂ, ਉਹ ਲਗਾਉਣੀ ਦੱਸਦੇ ਹਾਂ। ਇਹ ਜਿਹੜੀ ਸਿਲਾਈ ਹੈ ਇਹ ਪੁੱਠੇ ਪਾਸਿਓਂ ਲੱਗੂਗੀ। ਪਹਿਲਾਂ ਤੁਸੀਂ ਜਿਹੜਾ ਆਪਣਾ ਇਹ ਕਾਰਨਰ ਹੈ, ਪਹਿਲਾਂ ਤੁਸੀਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲਿਓ, ਜਿਹੜਾ ਆਪਣਾ ਪੱਲਾ ਹੈ। ਫਿਰ ਜਿਹੜੀ ਆਪਣੀ ਲੰਬਾਈ ਹੈ ਕੰਨੀ, ਇਹਨੂੰ ਆਪਾਂ ਨੇ ਇਸ ਤਰ੍ਹਾਂ ਫਿਰ ਇਹਨੂੰ ਫੋਲਡ ਕਰਕੇ ਇਸ ਤਰ੍ਹਾਂ ਜਿਹੜਾ ਆਪਣਾ ਇਹ ਕਾਰਨਰ ਹੈ ਇਹ ਇਸ ਤਰ੍ਹਾਂ ਬਣਾਉਣਾ ਹੈ। ਦੇਖੋ, ਇਹ ਇਸ ਤਰ੍ਹਾਂ ਆਪਾਂ ਜਿਹੜੀ ਇਹ ਸਿਲਾਈ ਲਗਾਉਣੀ ਹੈ, ਆਪਾਂ ਨੇ ਇਹਨੂੰ ਲੈਸ ਨੂੰ ਇਸ ਤਰ੍ਹਾਂ ਕਰਕੇ ਜਿਹੜਾ ਆਪਣਾ ਦੁਪੱਟਾ ਹੈ ਇਹਨੂੰ ਆਪਣੇ ਹੱਥ ਨਾਲ ਇੱਧਰ ਨੂੰ ਜਿਹੜਾ ਕੱਪੜਾ ਹੈ ਇਹ ਆਪਾਂ ਇਹ ਹੌਲੀ ਹੌਲੀ ਜਿਹੜਾ ਕੱਪੜਾ ਹੈ ਇਹ ਇੱਧਰ ਨੂੰ ਖਿੱਚਣਾ ਹੈ ਤਾਂ ਕਿ ਜਿਹੜੀ ਆਪਣੀ ਹੇਠਾਂ ਇਹ ਸਾਫ਼ ਹੋ ਸਕੇ। ਆਹ ਦੇਖੋ, ਇਸ ਤਰ੍ਹਾਂ। ਆਹ ਦੇਖੋ ਜੀ, ਇਸ ਤਰ੍ਹਾਂ ਇਹਦੀ ਜਿਹੜੀ ਫਿਨਿਸ਼ਿੰਗ ਹੈ ਉਹ ਇਸ ਤਰ੍ਹਾਂ ਆਊਗੀ। ਮੈਂ ਤੁਹਾਨੂੰ ਇਹਦੀ ਸਾਰੀ ਚੁੰਨੀ ਦੀ ਲੈਸ ਹੈ ਜਿਹੜੀ ਉਹ ਲਗਾ ਕੇ ਇਹਦੀ ਫਿਨਿਸ਼ਿੰਗ ਦਿਖਾਉਂਗੀ ਤੇ ਮੈਂ ਉਸ ਸਾਈਡ ਜਦੋਂ ਕਾਰਨਰ ਮੋੜੂੰ, ਤੁਹਾਨੂੰ ਉੱਥੇ ਵੀ ਦੁਬਾਰਾ ਫਿਰ ਮੈਂ ਜਿਹੜਾ ਇਹਦਾ ਕਾਰਨਰ ਹੈ ਉਹ ਮੋੜਨਾ ਦੱਸੂਗੀ। ਆਪਾਂ ਨੇ ਜੀ ਜਿਹੜੀ ਇਹ ਦੂਸਰੀ ਸਿਲਾਈ ਹੈ ਉਹ ਲਾ ਕੇ ਲੈ ਕੇ ਆ ਰਹੇ ਹਾਂਗੇ। ਮੈਂ ਉਹਦੇ ਵਿੱਚ ਜਿਹੜਾ ਕਾਰਨਰ ਬਣਦਾ ਉਹ ਦੱਸਦੀ ਹਾਂ ਤੁਹਾਨੂੰ। ਜਦੋਂ ਆਪਾਂ ਆਪਣੇ ਕਾਰਨਰ ਦੇ ਨੇੜੇ ਆ ਗਏ ਤਾਂ ਪਹਿਲਾਂ ਆਪਾਂ ਨੇ ਜਿਹੜਾ ਇਸ ਸਾਈਡ ਵਾਲਾ ਆਪਣਾ ਆਹ ਹੁੰਦਾ ਕਾਰਨਰ, ਇਹਨੂੰ ਫੋਲਡ ਕਰਨਾ। ਜਿਹੜਾ ਆਪਾਂ ਲਾ ਕੇ ਲੈ ਕੇ ਆ ਰਹੇ ਹਾਂ ਸਿਲਾਈ, ਇਹ ਉੱਪਰ ਦੀ ਫੋਲਡ ਕਰਨਾ। ਪਹਿਲਾਂ ਆਪਾਂ ਨੇ ਇਹ ਫੋਲਡ ਕਰਕੇ ਫਿਰ ਉੱਪਰ ਦੀ ਆਪਾਂ ਨੇ ਜਿਹੜਾ ਇਹ ਹੈ ਇਹਨੂੰ ਫੋਲਡ ਕਰਨਾ ਇਸ ਤਰ੍ਹਾਂ। ਆ ਦੇਖੋ, ਇਸ ਤਰ੍ਹਾਂ, ਇਸ ਤਰ੍ਹਾਂ ਆਪਾਂ ਨੇ ਪਹਿਲਾਂ ਆਪਣਾ ਇਹ ਵਾਲਾ ਜਿਹੜਾ ਇਹਨੂੰ ਫੋਲਡ ਕਰਕੇ ਫਿਰ ਆਪਾਂ ਇਹਨੂੰ ਦੁਬਾਰਾ ਉੱਪਰ ਦੀ ਫੋਲਡ ਕਰਨਾ। ਫਿਰ ਆਪਾਂ ਜਿਹੜੀ ਆਪਣੀ ਸਿਲਾਈ ਹੈ ਇਹ ਲਗਾਉਣੀ ਹੈ।
ਇਹ ਸਿਲਾਈ ਆਪਾਂ ਇਹਦੀ ਉਰੇ ਤੱਕ, ਜਿੱਥੇ ਤੱਕ ਇਹ ਖਤਮ ਹੁੰਦਾ, ਉੱਥੇ ਤੱਕ ਲੈ ਕੇ ਆਉਣੀ ਹੈ ਇਸ ਤਰ੍ਹਾਂ। ਬਸ ਇੱਥੋਂ ਆਪਾਂ ਨੇ ਫੇਰ ਬੈਕ ਹੈ ਜਿਹੜੀ ਇਹ ਸਿਲਾਈ ਲਗਾਉਣੀ ਹੈ, ਇਹ ਇੱਥੇ ਤੱਕ, ਜਿੱਥੇ ਤੱਕ ਆਪਣੀ ਜਿਹੜੀ ਆਹ ਸਿਲਾਈ ਆਪਾਂ ਨੇ ਇਹ ਸ਼ੁਰੂ ਕਰਨੀ ਹੈ ਇਸ ਤਰ੍ਹਾਂ। ਫਿਰ ਜਿਹੜੀ ਆਪਣੀ ਇਹ ਆਹ ਸਿਲਾਈ ਹੈ, ਇਹ ਸਟਾਰਟ ਹੋ ਜੂ। ਆਹ ਦੇਖੋ, ਇਸ ਤਰ੍ਹਾਂ ਇਹ ਜਿਹੜਾ ਕਾਰਨਰ ਹੈ, ਇਹਦੀ ਫਿਨਿਸ਼ਿੰਗ ਹੈ ਜਿਹੜੀ ਬਹੁਤ ਸੋਹਣੀ ਆ ਜਾਂਦੀ ਹੈ। ਆਪਣੀ ਚੁੰਨੀ ਦੀ ਲੈਸ ਹੈ ਜਿਹੜੀ ਇਹ ਕੰਪਲੀਟ ਹੋ ਗਈ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਇਹਦੀ ਲੈਸ ਹੈ ਬਹੁਤ ਹੀ ਵਧੀਆ ਫਿਨਿਸ਼ਿੰਗ ਦੇ ਨਾਲ ਜਿਹੜੀ ਆਪਾਂ ਨੇ ਇਹ ਲਾਈ ਹੈ। ਆ ਮੈਂ ਤੁਹਾਨੂੰ ਇਹਦੇ ਚਾਰੇ ਕਾਰਨਰ ਦਿਖਾਉਣੀ ਆ। ਆ ਦੇਖੋ, ਸਾਰੇ ਕਾਰਨਰ ਨੇ ਜਿਹੜੇ ਇਹਦੇ ਬਹੁਤ ਵਧੀਆ ਫਿਨਿਸ਼ਿੰਗ ਦੇ ਨਾਲ ਤਿਆਰ ਹੋਏ ਨੇ। ਤੁਸੀਂ ਵੀ ਆਪਣੀ ਜੇ ਕਿਸੇ ਦੁਪੱਟੇ ਨੂੰ ਗੁੰਮ ਲੈਸ ਲਾਉਣੇ ਹੋ, ਜੇ ਤੁਹਾਨੂੰ ਕਿਤੇ ਵੀ ਕੋਈ ਕਿਸੇ ਤਰ੍ਹਾਂ ਦੀ ਵੀ ਲੱਗਦਾ ਵੀ ਮੇਰੇ ਤੋਂ ਕਾਰਨਰ ਸਹੀ ਨਹੀਂ, ਤਾਂ ਤੁਸੀਂ ਜਿਹੜੀ ਮੇਰੀ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖਿਓ। ਵੀਡੀਓ ਨੂੰ ਸਾਰੀ ਦੇਖਿਆ ਕਰੋ ਜੀ, ਤਾਂ ਹੀ ਆਪਾਂ ਨੂੰ ਜਿਹੜਾ ਸਟੈਪ ਬਾਏ ਸਟੈਪ ਹੈ ਹਰ ਇੱਕ ਚੀਜ਼ ਦਾ ਪਤਾ ਲੱਗਦਾ ਹੈਗਾ ਵੀ ਆਪਾਂ ਨੇ ਕਿਸ ਤਰ੍ਹਾਂ। ਜਦੋਂ ਆਪਾਂ ਆਪਣੀ ਵੀਡੀਓ ਨੂੰ ਸਕਿੱਪ ਕਰ ਦਿੰਦੇ ਹਾਂ, ਕਈ ਵਾਰ ਵਿੱਚ ਜਿਹੜਾ ਕੋਈ ਮੇਨ ਪੁਆਇੰਟ ਆ ਉਹ ਰਹਿ ਜਾਂਦਾ, ਫਿਰ ਆਪਾਂ ਨੂੰ ਦਿੱਕਤ ਆਉਂਦੀ ਹੈਗੀ। ਹਾਂਜੀ, ਆਪਣੀ ਫਾਈਨਲ ਲੁੱਕ ਹੋ ਕੇ ਇਹਦੀ ਦੁਪੱਟੇ ਦੀ ਤਿਆਰ ਹੈ। ਤੁਹਾਨੂੰ ਮੇਰੀ ਅੱਜ ਦੀ ਵੀਡੀਓ ਹੈ ਜਿਹੜੀ ਇਹ ਕਿਸ ਤਰ੍ਹਾਂ ਲੱਗੀ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।